ਢੰਗ ਨਾਲ ਸੰਗਤ ਨੂੰ ਦਿਖਾਉਂਦਾ ਹੈ, ਇਹ ਤੇ ਸਮਾਂ ਹੀ ਫੈਸਲਾ ਕਰੇਗਾ। 5 ਮਿੰਟ ਹੈ ਬਾਬਾ ਜੀ ਤੇ
ਆ ਟੱਕਰ। ਅੱਜ ਦੀ ਕੁਸ਼ਤੀ ਦਾ ਜੇਤੂ ਹੋਵੇਗਾ ਕਿ ਰੀਅਲ ਹੈ ਟੱਕਰ, ਨਾ ਕੋਈ ਫੇਕ, ਜਦ ਵੱਜਦੀ ਟਿਕਾਣੇ ਨਿਕਲੇ ਕੰਨਾਂ ਵਿੱਚੋਂ ਸੇਕ। ਹੁਣ ਕੌਣ ਜਿੱਤੇਗਾ? ਇਹ ਗੱਲਾਂ ਸਮੇਂ ਦੀਆਂ ਮੇਰੇ ਮਿੱਤਰੋ, ਕਿ ਵਿੱਚ ਗਹਿਰੇ ਝੱਲਾਂ ਦੇ ਕਦੇ ਸ਼ੇਰ ਨਹੀਂ ਰਹਿੰਦੇ ਕੁੱਝੇ, ਕੌਣ ਠੱਲੂ ਤੂਫਾਨਾਂ ਨੂੰ
ਸਾਗਰ ਵਿੱਚ ਨਹੀਂ ਪੈਂਦੇ ਕੁੱਝੇ, ਸਾਗਰ ਵਿੱਚ ਨਹੀਂ ਪੈਂਦੇ ਕੁੱਝੇ। ਅੱਜ ਵੇਖਦਾ ਹੈ ਵੀ ਕੁੱਜੇ ਵਿੱਚ ਸਮੁੰਦਰ ਬੰਦ ਕਿਹੜਾ ਪਹਿਲਵਾਨ ਕਰਦਾ ਹੈ। ਦੋਨੋਂ ਹੀ ਵੱਡੇ ਸਮੁੰਦਰ ਨੇ, ਪਰ ਹੁਣ ਆਪਣੀ ਉਸਤਾਦਾਂ ਦੀ ਖਾਧੀ ਹੋਈ ਮਾਰ ਜਿਹੜੀ ਹੈ, ਉਹਦਾ ਨਤੀਜਾ ਕਿਹੜਾ ਪਹਿਲਵਾਨ ਅੱਜ 5 ਮਿੰਟ ਦੇ ਵਿੱਚ ਵਿੱਚ ਵਧੀਆ ਢੰਗ ਨਾਲ ਸੰਗਤ ਨੂੰ ਦਿਖਾਉਂਦਾ ਹੈ, ਇਹ ਤੇ ਸਮਾਂ ਹੀ ਫੈਸਲਾ ਕਰੇਗਾ। 5 ਮਿੰਟ ਹੈ ਬਾਬਾ ਜੀ, ਤੇ 5 ਮਿੰਟ ਜਿਹੜੇ ਪੁਆਇੰਟ ਹੁੰਦੇ ਆ ਸਰਪੰਚ ਸਾਹਿਬ, ਬਹੁਤ ਹੀ ਕੁਸ਼ਤੀ ਜਿਹੜੀ ਹੈ, ਬੜੀ ਤਕੜੀ ਕੁਸ਼ਤੀ ਹੈ, ਨਿਰਾਲੀ ਕੁਸ਼ਤੀ ਹੈ।
ਸਵਾਦ ਵੱਖਰਾ ਮੇਰੇ ਮਿੱਤਰੋ। ਜੱਸਾ ਪੱਟੀ ਭਾਨੇ ਉਸਤਾਦ ਦਾ ਝੰਡਿਆ, ਇਧਰ ਹਰਿਆਣੇ ਵਾਲਾ, ਮੈਨੂੰ ਲੱਗਦਾ ਟੱਕਰ, ਆ ਟੱਕਰ। ਬੋਲੇ ਸੋ ਨਿਹਾਲ।
ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕੁਸ਼ਤੀ, ਅਣਖਾਂ ਦੇ ਸਰਨਾਮੇ ਦੱਸਦੀ ਰਹੇ ਕੁਸ਼ਤੀ। ਕੁਸ਼ਤੀ ਜ਼ਿੰਦਾਬਾਦ। ਲੈ ਵੀ ਮੱਲਾ, ਇਨਾਮਾਂ ਦੀ ਹੁਣ ਕਰਵਾਉਣੀ ਹੈ। ਭਲਵਾਨ, ਆ ਲੈ ਮਾਈਕ।
ਆ ਲੈ ਯਾਰ, ਆ ਕੱਟ ਮਾਰਦਾ, ਲੈ ਜਾ ਭਾਜੀ। ਆ ਲਓ,
ਹਲੋ।